ਸਵਾਗਤ ਹੈ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ ਆਪ ਜੀ ਨੇ ਇਤਿਹਾਸਾਂਜਾ ਕਰ ਰਹੇ ਹਾਂ ਗਿਆਨੀ ਸੌਰ ਸਿੰਘ ਸੀਤਲ ਜੀ ਦੀ ਕਿਤਾਬ ਮਹਾਰਾਣੀ ਜਿੰਦਾ ਇਸ ਕਿਤਾਬ ਵਿੱਚ ਮਹਾਰਾਣੀ ਜਿੰਦਾ ਦੇ ਬਚਪਨ ਤੋਂ ਲੈ ਕੇ ਉਹਨਾਂ ਦੇ ਅੰਤਲੇ ਸਮੇਂ ਤੱਕ ਸਾਰਾ ਇਤਿਹਾਸ ਲਿਖਿਆ ਹੈ ਕਿ ਕਿੱਦਾਂ ਉਹਨਾਂ ਦਾ ਮਹਾਰਾਜ ਰਣਜੀਤ ਸਿੰਘ ਨਾਲ ਮੇਲ ਹੋਇਆ ਵਿਆਹ ਹੋਇਆ ਦਲੀਪ ਸਿੰਘ ਦਾ ਜਨਮ ਡੋਗਰਿਆਂ ਦੀਆਂ ਬਤਮੀਜ਼ੀਆਂ ਡੋਗਰਿਆਂ ਦਾ ਧਰੋ ਔਰ ਹੋਰ ਵੀ ਜਿੰਨੇ ਜਿੰਨੇ ਉਹਨਾਂ ਨਾਲ ਦਗਾ ਕੀਤਾ ਜਾਂ ਜੋ ਕੰਮਕਾਜ ਜੋ ਵੀ ਉਹਨਾਂ ਨੂੰ ਤਸ਼ੱਦਦ ਚ chalna ਪਿਆ ਜੋ ਕੰਮਕਾਰ ਹੋਏ ਸਭ ਇਸ ਕਿਤਾਬ ਵਿੱਚ ਲਿਖਿਆ ਹੈ ਤੇ ਅੰਗਰੇਜ਼ਾਂ ਨੇ ਜੋ ਮਹਾਰਾਜ ਦਲੀਪ ਸਿੰਘ ਨੂੰ ਉਹਨਾਂ ਤੋਂ ਦੂਰ ਕੀਤਾ ਉਹਨਾਂ ਨੂੰ ਮਲਾਇਆ ਕਿਵੇਂ ਸਿੱਖ ਬਣਿਆ ਸਭ ਕੁਝ ਰਾਜ ਬਣੇ ਤੋਂ ਲੈ ਕੇ ਰਾਜ ਖਤਮ ਹੋਣ ਤੱਕ ਸਾਰਾ ਇਤਿਹਾਸ ਕਿਤਾਬ ਵਿੱਚ ਲਿਖਿਆ ਹੈ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅਗੇ ਹੱਥ ਜੋੜ ਕੇ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਤਾਂ ਕਰਨਾ ਹੀ ਕਰਨਾ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡ ਮੁੱਲਾ ਇਤਿਹਾਸ ਸਾਡੇ ਹੋਰ ਨਾ ਨੌਜਵਾਨੀ ਤੱਕ ਭੈਣਾ ਭਰਾਵਾਂ ਤੱਕ ਬੱਚਿਆਂ ਨੂੰ ਪਤਾ ਲੱਗ ਸਕੇ ਅਤੇ ਇਸ ਇਤਿਹਾਸ ਨੂੰ ਲੜੀਵਾਰ ਜੋੜ ਲਈ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਤੇ ਲੜੀਵਾਰ ਇਤਿਹਾਸ ਨਾਲ ਜੋੜ ਸਕਦੇ ਹੋ ਇਤਿਹਾਸ ਅੱਗੇ ਸ਼ੁਰੂ ਕਰਦੇ ਹਾਂ ਸ਼ੇਕ ਰਾਜ ਵਿੱਚ ਤਿੰਨ ਧੜੇ ਹੋ ਗਏ ਇਸ ਤੋਂ ਪਹਿਲਾਂ ਤੁਸੀਂ ਸੁਣ ਲਿਆ ਸੀਗਾ ਕਿ ਮਹਾਰਾਜਾ ਸ਼ੇਰ ਸਿੰਘ ਦੇ ਵਿਰੋਧ ਸਾਜ਼ਿਸ਼ ਚੱਲ ਰਹੀ ਸੀ ਡੋਗਰੇ ਜਿਹੜੇ ਨੇ ਉਹ ਹਰ ਕੁਬਰ ਨੂੰ ਮਾਰ ਲੈ ਹਰ ਮਹਾਰਾਜਾ ਨੂੰ ਮਾਰਨ ਲਈ ਯੋਜਨਾਬੰਦੀ ਕਰਦੇ ਸੀ ਆਪਣੀਆਂ ਸਾਜ਼ਿਸ਼ਾਂ ਰਚਦੇ ਸੀ ਤੇ ਹਰ ਵੱਡੇ-ਵੱਡੇ ਲੋਕਾਂ ਨੂੰ ਇਸ ਵਿੱਚ ਸ਼ਾਮਲ ਕਰ ਲੈਂਦੇ ਸੀ ਡੋਗਰੇ ਆਣੇ ਮਹਾਰਾਣੀ ਜਿੰਦਾ ਨਾਲ ਮਿਲ ਕੇ ਸੰਧਾਂ ਵਾਲਿਆਂ ਨਾਲ ਆਪਣਾ ਰਲਵਾਉਣ ਦੀ ਕੋਸ਼ਿਸ਼ ਕੀਤੀ ਇਸ ਤੋਂ ਪਹਿਲੇ ਇਹਦੇ ਐਵੇਂ ਸੁਣਿਆ ਹੁਣ ਅੱਗੇ ਆ ਕਿ ਸਿੱਖਾਂ ਵਿੱਚ ਤਿੰਨ ਧੜੇ ਹੋ ਗਏ ਡੋਗਰਿਆਂ ਦਾ ਧੜਾ ਸੰਧਾਵਾਲੀਆਂ ਦਾ ਤੇ ਮਹਾਰਾਜਾ ਸ਼ੇਰ ਸਿੰਘ ਦਾ ਜਿੰਦਾਂ ਦਾ ਆਪਣਾ ਕੋਈ ਧੜਾ ਨਹੀਂ ਸੀ ਉਹ ਜਿੱਤਣ ਵਾਲੇ ਧੜੇ ਦੇ ਰਹਿਮਤੇ ਸੀ ਹਾਂ ਦਿਲੋਂ ਉਹ ਸੰਧਾਵਾਲੀਆਂ ਦੀ ਜਿੱਤ ਚਾਹੁੰਦੀ ਸੀ ਸਮਾਂ ਆ ਗਿਆ ਡੋਗਰਿਆਂ ਨੇ ਸੰਧਾਵਾਲੀਆਂ ਦੀਆਂ ਸੰਝੀਆਂ ਮਿਲਨੀਆਂ ਦਾ ਐਦਾਂ ਪ੍ਰਬੰਧ ਪਹਿਲੀ ਵਾਰ ਜਿੰਦਾਂ ਨੇ ਕੀਤਾ ਦੋਵੇਂ ਧਿਰਾਂ ਜਿੰਦਾਂ ਦੇ ਮਹਿਲ ਅੰਦਰ ਉਹਦੀ ਮੌਜੂਦਗੀ ਵਿੱਚ ਮਿਲ ਗਏ ਇਹ ਮੁਲਾਕਾਤ ਐਵੇਂ ਰਸਮੀ ਸੀ ਸਿਰਫ ਦੋਹਾਂ ਦਾ ਚਾਹ ਖੋਲਣ ਵਾਸਤੇ ਉਸ ਤੋਂ ਪਿੱਛੋਂ ਗੂਤ ਮੁਲਾਕਾਤਾਂ ਸ਼ੁਰੂ ਹੋ ਗਈਆਂ ਦੋਵੇਂ ਧੜੇ ਹੀ ਇੱਕ ਦੂਜੇ ਨੂੰ ਆਪਣੇ ਮਨੋਰਥ ਵਾਸਤੇ ਵਰਤਣਾ ਚਾਹੁੰਦੇ ਸਨ ਨੀਤੀਵਾਣ ਕਦੇ ਵੀ ਨਾ ਦੂਸਰੇ ਦਾ ਦੁਸ਼ਮਣ ਹੁੰਦਾ ਹੈ ਨਾ ਮਿੱਤਰ ਉਹ ਆਪਣੇ ਮਨੋਰਥ ਨਾਲ ਬੱਧਾ ਹੁੰਦਾ ਹੈ ਉਹਦੇ ਲਾਭ ਪੂਰੇ ਹੁੰਦੇ ਹੋਣ ਤਾਂ ਹਵੈਰੀ ਨੂੰ ਮਿੱਤਰ ਬਣਾ ਲੈਂਦਾ ਹੈ ਤੇ ਜਿੱਥੇ ਉਹਦੇ ਲਾਭ ਟਕਰਾਉਂਦੇ ਹੋਣ ਉਹ ਹਮੰਟਾਂ ਵਿੱਚ ਮਿੱਤਰਤਾ ਦੁਸ਼ਮਣ ਬਣ ਜਾਂਦਾ ਹੈ। ਤਾਂ ਹੀ ਆ ਸਿਆਣੇ ਆਂਦੇ ਹਨ। ਨੀਤੀਮਾਨ ਦੀ ਮਿੱਤਰਤਾ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਇੱਕ ਦਿਨ ਲੈਣਾ ਸਿੰਘ ਤੇ ਧਿਆਨ ਸਿੰਘ ਦੋਵੇਂ ਹੀ ਗੱਲਾਂ ਕਰ ਰਹੇ ਸਨ। ਜਾਂ ਧਿਆਨ ਸਿੰਘ ਨੇ ਸਵਾਲ ਕੀਤਾ ਕਿ ਤੁਸੀਂ ਮਹਾਰਾਜਾ ਸ਼ੇਰ ਸਿੰਘ ਦੀ ਦੋਸਤੀ ਤੇ ਭਰੋਸਾ ਕਰਦੇ ਹੋ? ਪੂਰਾ ਭਰੋਸਾ ਤਾਂ ਨਹੀਂ ਪਰ ਬੇਭਰੋਸਗੀ ਦਾ ਵੀ ਕੋਈ ਨਿਗਰ ਕਰ ਨਜ਼ਰ ਨਹੀਂ ਆਉਂਦਾ। ਲੈਣਾ ਸਿੰਘ ਨੇ ਨੀਤੀਵਾਨਾ ਵਾਲੀ ਬੋਲੀ ਵਿੱਚ ਉੱਤਰ ਦਿੱਤਾ ਉਹਦੀ ਇੱਛਾ ਇਹ ਪ੍ਰਗਟ ਕਰਨ ਦੀ ਸੀ ਕਿ ਸ਼ੇਰ ਸਿੰਘ ਉਹਨਾਂ ਦਾ ਵਧੇਰੇ ਦੁਸ਼ਮਣ ਨਹੀਂ ਸਗੋਂ ਧਿਆਨ ਸਿੰਘ ਦਾ ਵੈਰੀ ਹੋਣ ਕਰਕੇ ਹੀ ਸੰਧਾਂ ਵਾਲੀਏ ਸ਼ੇਰ ਸਿੰਘ ਦਾ ਵਿਰੋਧ ਕਰਨਾ ਚਾਹੁੰਦੇ ਹਨ ਨਿਗਰ ਕਾਰਨ ਸੁਣੋ ਸਿੱਖ ਰਾਏ ਨੂੰ ਵੱਡਾ ਭੈ ਹੈ ਅੰਗਰੇਜ਼ਾਂ ਦਾ ਜਦ ਵੀ ਸਾਡਾ ਰਾਜ ਤਬਾਹ ਹੋਇਆ ਅੰਗਰੇਜ਼ਾਂ ਹੱਥ ਹੋਵੇਗਾ ਸਰਦਾਰ ਅਜੀਤ ਸਿੰਘ ਚੋਖਾ ਜੇ ਰੰਗਰੇਜ਼ੀ ਇਲਾਕੇ ਵਿੱਚ ਰਹਿ ਕੇ ਆਏ ਸਨ ਸਰਦਾਰ ਆਤਰ ਸਿੰਘ ਅਜੇ ਵੀ ਅੰਗਰੇਜ਼ਾਂ ਕੋਲ ਹੀ ਹੈ ਮਹਾਰਾਜਾ ਛੇਰ ਸਿੰਘ ਨੂੰ ਪੂਰਾ ਸ਼ੱਕ ਹੈ ਕਿ ਤੁਹਾਡਾ ਅੰਗਰੇਜ਼ਾਂ ਨਾਲ ਕੋਈ ਗੁਪਤ ਸਮਝੌਤਾ ਹੈ ਇੱਕ ਦਿਨ ਉਹਨਾਂ ਇੱਥੋਂ ਤੱਕ ਆ ਕੇ ਸੰਧਾਂ ਵਾਲੀਏ ਮੇਰਾ ਰਾਜ ਤਬਾਹ ਕਰਕੇ ਅੰਗਰੇਜ਼ਾਂ ਦੇ ਮਾਤ ਹਿਤ ਦਲੀਪ ਸਿੰਘ ਨੂੰ ਨਾਮ ਤਰੀਕ ਬਾਦਸ਼ਾਹ ਬਣਾ ਕੇ ਆਪ ਵਜੀਰ ਬਣਾਉਣਾ ਚਾਹੁੰਦੇ ਨੇ ਉਹਨਾਂ ਇਹ ਵੀ ਕਿਹਾ ਕਿ ਅੰਗਰੇਜ਼ਾਂ ਵੱਲੋਂ ਫੌਜੀ ਮਦਦ ਦੇ ਬਦਲੇ ਤੁਸੀਂ ਸਤਲੋਈ ਪਾਰ ਦੇ ਇਲਾਕੇ ਉਹਨਾਂ ਨੂੰ ਦੇਣੇ ਮੰਨ ਲਏ ਨੇ। ਉਹਨਾਂ ਦੇ ਖਿਆਲ ਵਿੱਚ ਤੁਹਾਡਾ ਸਤਲੋਜਪਾਰ ਰਹਿਣਾ ਬਧੇਰੇ ਖਤਰਨਾਕ ਸੀ। ਸੋ ਤੁਹਾਨੂੰ ਵਿਸਾਉਣ ਵਾਸਤੇ ਮਹਾਰਾਜ ਨੇ ਪੁਰਾਣੇ ਅਹੁਦੇ ਦੇ ਦਿੱਤੇ ਨੇ। ਹੁਣ ਤੁਸੀਂ ਉਹਨਾਂ ਦੇ ਰਾਜ ਵਿੱਚ ਹੋ। ਉਹ ਕਿਸੇ ਗੁਪਤ ਢੰਗ ਨਾਲ ਤੁਹਾਨੂੰ ਮਰਵਾ ਦੇਣਗੇ। ਕਿਉਂਕਿ ਵਿਸਾਹ ਘਾਤ ਹੀ ਉਹਨਾਂ ਦੀ ਮੁੱਖ ਨੀਤੀ ਹੈ। ਸਰਦਾਰ ਜਵਾਲਾ ਸਿੰਘ ਨੂੰ ਇਸੇ ਨੀਤੀ ਨਾਲ ਮਰਵਾਇਆ ਉਚਾਰੀ ਚੰਦਕਔਰ ਇਸੇ ਨੀਤੀ ਦਾ ਸ਼ਿਕਾਰ ਹੋਈ ਪਹਿਲਾਂ ਉਹਦੇ ਨਾਲ ਪੁਨਰ ਵਿਆਹ ਦਾ ਲਾਰਾ ਲਾਇਆ ਵਿਚੋਂ ਗੋਲੀਆਂ ਹੱਥੋਂ ਮਰਵਾ ਦਿੱਤਾ ਹੁਣ ਉਹਨਾਂ ਦੀ ਦਇਆ ਦ੍ਰਿਸ਼ਟੀ ਤੁਹਾਡੇ ਉੱਤੇ ਹੈ ਆਪ ਬੁੱਧਵਾਨ ਹੋ ਸੋਚ ਲਵੋ ਧਿਆਨ ਸਿੰਘ ਨੇ ਬੜੇ ਅਸਰ ਪਾਉ ਢੰਗ ਨਾਲ ਕਿਹਾ ਇਹ ਸਾਰੀਆਂ ਗੱਲਾਂ ਠੀਕ ਮੰਨ ਵੀ ਲਈਏ ਤੇ ਤੁਹਾਡੀ ਸਲਾਹ ਅਨੁਸਾਰ ਅਸੀਂ ਮਹਾਰਾਜੇ ਨੂੰ ਕਤਲ ਕਰ ਦਈਏ ਸਾਨੂੰ ਰਾਜਸੀ ਲਾਭ ਕੀ ਪੁਜੇਗਾ ਲੈਣਾ ਸਿੰਘ ਨੇ ਸਭ ਗੱਲਾਂ ਦਾ ਫੈਸਲਾ ਕਰਨ ਦੇ ਇਰਾਦੇ ਨਾ ਕਿਹਾ ਲਾਭ ਤਾਂ ਸਪਸ਼ਟ ਹੈ ਸਾਨੂੰ ਇਸ ਵੇਲੇ ਨਾਮ ਤ੍ਰੀਕ ਮਹਾਰਾਜਾ ਚਾਹੀਦਾ ਹੈ ਜੋ ਸਮੂਲ ਚੋਂ ਸਾਡੇ ਰਹਿਮਤੇ ਹੋਵੇ ਪਰ ਲੋਕਾਂ ਨੂੰ ਉਸ ਨਾਲ ਹਮਦਰਦੀ ਜ਼ਰੂਰ ਹੋਵੇ ਅਜੇ ਹਾ ਯੋਗ ਸ਼ਹਿਜ਼ਾਦਾ ਦਲੀਪ ਸਿੰਘ ਹੀ ਹੈ ਸੋ ਦਲੀਪ ਸਿੰਘ ਨੂੰ ਤਖਤ ਤੇ ਬਿਠਾ ਦਿੱਤਾ ਜਾਵੇ ਤੇ ਬਿਜਾਰ ਤੁਸੀਂ ਸੰਭਾਲ ਲਵੋ ਅਤੇ ਤੁਸੀਂ ਸਾਡੇ ਵਾਸਤੇ ਜੰਮੂ ਕਸ਼ਮੀਰ ਦਾ ਇਲਾਕਾ ਕਾਫੀ ਹੈ ਸਾਨੂੰ ਤੁਸੀਂ ਉਤੋਂ ਦੇ ਨੀਮ ਖੁਦਮਖਤਿਆਰ ਹਾਕਮ ਮੰਨ ਲੈਣਾ ਲਾਹੌਰ ਦਰਬਾਰ ਨੂੰ ਅਸੀਂ ਨਜ਼ਰਾਨਾ ਤਾਰਦੇ ਰਹਾਂਗੇ ਇਹਦਾ ਅਰਥ ਹੋਇਆ ਕਿ ਪੰਜਾਬ ਦਾ ਮੈਦਾਨੀ ਇਲਾਕਾ ਸਾਡੇ ਕਬਜ਼ੇ ਰਿਹਾ ਤੇ ਪਹਾੜੀ ਤੁਹਾਡੇ ਸਰਦਾਰ ਸਾਹਿਬ ਦੁਨੀਆ ਵਿੱਚ ਸਦਾ ਕੁਝ ਲਵੋ ਕੁਛ ਦਿਓ ਦੀ ਨੀਤੀ ਹੀ ਸਫਲ ਹੋ ਸਕਦੀ ਹੈ ਇਕੱਲਾ ਤਾਂ ਕੋਈ ਸਭ ਕੁਝ ਪ੍ਰਾਪਤ ਕਰ ਨਹੀਂ ਸਕਦਾ ਪਰ ਸਾਡੇ ਸਿਰ ਤੇ ਤਾਂ ਦਲੀਪ ਸਿੰਘ ਮਹਾਰਾਜਾ ਹੋਵੇਗਾ ਨਾ ਦਲੀਪ ਸਿੰਘ ਨੂੰ ਤਾਂ ਅਸੀਂ ਵੀ ਆਪਣਾ ਮਹਾਰਾਜਾ ਮੰਨਾਂਗੇ ਪਰ ਲਾਹੌਰ ਦਰਬਾਰ ਨੂੰ ਹਰ ਸਾਲ ਨਜ਼ਰਾਨਾ ਵੀ ਤਾਰਾਂਗੇ ਤੇ ਖਾਰਜਾ ਨੀਤੀ ਵੀ ਲਾਹੌਰ ਦਰਬਾਰ ਦੇ ਹੀ ਮਾਤੇਤ ਹੋਵੇਗੀ ਇਸ ਢੰਗ ਨਾਲ ਜੰਮੂ ਕਸ਼ਮੀਰ ਲਾਹੌਰ ਰਾਜ ਦਾ ਹਿੱਸਾ ਹੀ ਰਹੇਗਾ ਬੜੀ ਲੰਮੀ ਬਹਿਸ ਦੇ ਬਾਅਦ ਦੋਹਾਂ ਧੜਿਆਂ ਵਿੱਚ ਫੈਸਲਾ ਹੋ ਗਿਆ ਮਹਾਰਾਜਾ ਸ਼ੇਰ ਸਿੰਘ ਦੇ ਕਤਲ ਕਰਨ ਦੀ ਜ਼ਿੰਮੇਵਾਰੀ ਸੰਧਾਵਾਲੀਆਂ ਨੇ ਆਪਣੇ ਸਿਰ ਲੈ ਲਈ ਮਹਾਰਾਜਾ ਸ਼ੇਰ ਸਿੰਘ ਉਸ ਸਮੇਂ ਮੁਕੇਰੀਆ ਦੇ ਇਲਾਕੇ ਵਿੱਚ ਸ਼ਿਕਾਰ ਖੇਡ ਰਿਹਾ ਸੀ ਇੱਕ ਦਿਨ ਅਚਨਚੇਤ ਹੀ ਸਰਦਾਰ ਅਜੀਤ ਸਿੰਘ ਤੇ ਸਰਦਾਰ ਲਹਿਣਾ ਸਿੰਘ ਸੰਧਾਵਾਲੀਆਂ ਜਾਹਰ ਹੋਏ ਮਹਾਰਾਜਾ ਸ਼ੇਰ ਸਿੰਘ ਨੇ ਦੋਹਾਂ ਦਾ ਬੜਾ ਨਿਗਾ ਸਵਾਗਤ ਕੀਤਾ ਰਸਮੀ ਗੱਲਬਾਤ ਪਿੱਛੋਂ ਮਹਾਰਾਜੇ ਨੇ ਆਉਣ ਦਾ ਕਾਰਨ ਪੁੱਛਿਆ ਸਨਾਓ ਚਾਚਾ ਜੀ ਕਿਵੇਂ ਦਰਸ਼ਨ ਦਿੱਤੇ ਨੇ ਲੈਣਾ ਸਿੰਘ ਨੇ ਜਦੋਂ ਸ਼ੇਰ ਸਿੰਘ ਦਾ ਚਾਚਾ ਲੱਗਦਾ ਸੀ ਮਹਾਰਾਜਾ ਸਾਹਿਬ ਸਿੱਧੀ ਗੱਲ ਕਿਉਂ ਨਾ ਕਰੀਏ ਤੁਹਾਡੇ ਵਜ਼ੀਰ ਰਾਜਾ ਧਿਆਨ ਸਿੰਘ ਦੇ ਭੇਜੇ ਹੋਏ ਆਇਆ ਤੁਹਾਨੂੰ ਕਤਲ ਕਰਨ ਵਾਸਤੇ ਲੈਣਾ ਸਿੰਘ ਇੱਥੇ ਆਪਣੀ ਰਾਜਨੀਤੀ ਖੇਡ ਗਿਆ ਲੈਣਾ ਸਿੰਘ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਡਰਾਮੇ ਢੰਗ ਨਾਲ ਕਿਹਾ ਚਾਚਾ ਜੀ ਜਿਹੋ ਜਿਹਾ ਪਿਤਾ ਹੁੰਦਾ ਏ ਉਹੋ ਜਿਹਾ ਪਿਤਾ ਦਾ ਭਰਾ ਜੇ ਤੁਹਾਡੇ ਹੱਥੋਂ ਮੇਰੀ ਮੌਤ ਲਿਖੀ ਹੈ ਤਾਂ ਮੈਨੂੰ ਹੋਰ ਕੀ ਚਾਹੀਦਾ ਹੈ ਆਲੋ ਮੇਰੀ ਤਲਵਾਰ ਤੇ ਮੇਰਾ ਸਿਰ ਉਤਾਰ ਲਵੋ ਚੇਰ ਸਿੰਘ ਨੇ ਬੜੇ ਧੀਰਜ ਨਾਲ ਕਿਹਾ ਮਹਾਰਾਜ ਜੇ ਅਸਾਂ ਤੁਹਾਨੂੰ ਸੱਚਮੁੱਚ ਕਤਲ ਕਰਨਾ ਹੁੰਦਾ ਤਾਂ ਮੂੰਹ ਆਖਾਂ ਦੀ ਕੀ ਲੋੜ ਸੀ ਤੁਸੀਂ ਸਾਡਾ ਆਪਣਾ ਲਹੂ ਤੇ ਮਾਸ ਸਾਡੇ ਹੱਥੋਂ ਇਹ ਪਾਪ ਕਿਵੇਂ ਹੋ ਸਕਦਾ ਹੈ ਅਸੀਂ ਤਾਂ ਇਸ ਵਾਸਤੇ ਹਾਜ਼ਰ ਹੋਏ ਹਾਂ ਕਿ ਰਾਜਾ ਧਿਆਨ ਸਿੰਘ ਬਾਰੇ ਆਪ ਜੀ ਨੂੰ ਕੋਈ ਸ਼ੱਕ ਨਾ ਰਹਿ ਜਾਵੇ ਅੱਜ ਉਹਨੇ ਸਾਨੂੰ ਕਹ ਲਿਆ ਏ ਅਸਾਂ ਆਪ ਜੀ ਨੂੰ ਲਾਦ ਕਰ ਦਿੱਤੀ ਏ ਤੇ ਉਹਦੇ ਕੋਲ ਜਾ ਕੇ ਕੋਈ ਬਹਾਨਾ ਲਾ ਦਿਆਂਗੇ ਕਿ ਸਾਡਾ ਦਾਣੇ ਲਗਾ ਪਰ ਕੱਲ ਕੋਲੋਤਰ ਨੂੰ ਜੇ ਉਹਦਾ ਭੇਜਿਆ ਹੋਇਆ ਹੋਰ ਆ ਗਿਆ ਤਾਂ ਫੇਰ ਲੈਣਾ ਸਿੰਘ ਨੇ ਪ੍ਰਸ਼ਨ ਸੂਚਕ ਨਜ਼ਰ ਨਾਲ ਤੱਕਦਿਆਂ ਕਿਹਾ ਫਿਰ ਇਸ ਦਾ ਕੋਈ ਇਲਾਜ ਸ਼ੇਰ ਸਿੰਘ ਨੇ ਚਿੰਤਾ ਪ੍ਰਗਟ ਕੀਤੀ ਇਕੋ ਇਲਾਜ ਹੈ ਵੈਰੀ ਦੇ ਹੱਥੋਂ ਮਰਨ ਨਾਲੋਂ ਉਸ ਨੂੰ ਪਹਿਲਾਂ ਮਾਰ ਲੈਣਾ ਜਿਹੜਾ ਤੁਹਾਨੂੰ ਮਰਵਾਉਣਾ ਚਾਹੁੰਦਾ ਹੈ ਤੁਸੀਂ ਉਹਨੂੰ ਮਰਵਾ ਦਿਓ ਇਹ ਕੰਮ ਫਿਰ ਤੁਸੀਂ ਕਰੋ ਉਹਦੀ ਥਾਂ ਵਜੀ ਤੁਸੀਂ ਬਣੋਗੇ ਤੇ ਜ਼ਗੀਰਾ ਦੁਨੀਆ ਕਰ ਦਿੱਤੀਆਂ ਜਾਣਗੀਆਂ ਨਾਲੇ ਤੁਹਾਡੇ ਨਾਲੋਂ ਅਧੇਰੇ ਇਤਬਾਰ ਵਾਲਾ ਹੋਰ ਹੈ ਵੀ ਕੌਣ ਜਿਸ ਨੂੰ ਮੈਂ ਆਪਣਾ ਕਹਿ ਸਕਾਂ ਸ਼ੇਰ ਸਿੰਘ ਦੇ ਦਿਲ ਵਿੱਚ ਸੱਚ ਮੁੱਚ ਸੰਧਾਂ ਵਾਲਿਆਂ ਵਾਸਤੇ ਭਰੋਸਾ ਸੀ ਮਹਾਰਾਜ ਜੋ ਕੁਝ ਪਰਮਾਉਂਦੇ ਉਹ ਦਰਸਤ ਹੈ ਪਰ ਇਤਬਾਰ ਕਰਨਾ ਵੀ ਤੌਖਾ ਹੈ ਜਿਨ੍ਹਾਂ ਗੋਲੀਆਂ ਹੱਥੋਂ ਚੰਦ ਕੌਰ ਨੂੰ ਮਰਵਾਇਆ ਕਿਤੇ ਉਹਨਾਂ ਵਾਲਾ ਇਹ ਹੱਥ ਪਿੱਛੋਂ ਸਾਡੇ ਨਾਲ ਨਾ ਹੋਵੇ ਬਸ ਇਹ ਦਿਲ ਡਰਦਾ ਹੈਵੇਂ ਫਿਰ ਇਹ ਡਰ ਦੂਰ ਕਿਵੇਂ ਹੋਵੇ ਸ਼ੇਰ ਸਿੰਘ ਨੇ ਭਰੋਸਾ ਦਿਵਾਉਣ ਦੇ ਇਰਾਦੇ ਨਾਲ ਪੁੱਛਿਆ ਜੋ ਕੋ ਜਬਾਨੀ ਕਹਿੰਦੇ ਉਹ ਲਿਖਦੇ ਹੋ ਮਹਾਰਾਜਾ ਚੇਤ ਸਿੰਘ ਨੇ ਹੁਕਮ ਲਿਖ ਦਿੱਤਾ ਧਿਆਨ ਸਿੰਘ ਨੂੰ ਕਤਲਦ ਕਰਦੇ ਹੋ ਖੂਨ maaf ਉਹਦੀ ਥਾਂ ਸਰਦਾਰ ਲੈਣਾ ਸਿੰਘ ਵਜ਼ੀਰ ਬਣਾ ਲਿਆ ਜਾਵੇਗਾ ਤੇ ਸੰਧਾ ਵਾਲੀਆਂ ਦੀਆਂ ਜ਼ਗੀਰਾਂ ਦੁਨੀਆ ਕਰ ਦਿੱਤੀਆਂ ਜਾਣਗੀਆਂ ਹੁਣ ਮਹਾਰਾਜ ਲੈਣਾ ਸਿੰਘ ਨੇ ਕਾਜ ਸੰਭਾਲਦਿਆਂ ਕਿਹਾ 15 ਸਤੰਬਰ ਵਾਲੇ ਦਿਨ ਲਾਹੌਰ ਬੁਲਾ ਕੇ ਸਾਡੀਆਂ ਫੌਜਾਂ ਦੀ ਹਾਜ਼ਰੀ ਲਾਓ ਉਸ ਦਿਨ ਅਸੀਂ ਧਿਆਨ ਸਿੰਘ ਨੂੰ ਕਤਲ ਕਰ ਦੇਵਾਂਗੇ ਸਾਡੇ ਕੋਲ ਕੋਈ ਬਹਾਨਾ ਹੋਣਾ ਚਾਹੀਦਾ ਹੈ ਫੌਜ ਲੈ ਕੇ ਲਾਹੌਰ ਆਉਣ ਦਾ ਇਹ ਠੀਕ ਹੈ ਬਕਾਇਦਾ ਦਫਤਰੀ ਹੁਕਮ ਭੇਜ ਦਿੱਤਾ ਜਾਵੇਗਾ ਸਾਡੇ ਕੋਲ ਕੋਈ ਬਹਾਨਾ ਹੋਣਾ ਚਾਹੀਦਾ ਹੈ ਫੌਜ ਲੈ ਕੇ ਲਾਹੌਰ ਆਉਣ ਦਾ ਇਹ ਠੀਕ ਹੈ ਬਕਾਇਦਾ ਦਫਤਰੀ ਹੁਕਮ ਭੇਜ ਦਿੱਤਾ ਜਾਏਗਾ ਇਸ ਗੋਦ ਨਾਲ ਮਹਾਰਾਜਾ ਛੇਰ ਸਿੰਘ ਸਹਿਮਤ ਹੋ ਗਿਆ ਇਸ ਜਿੱਤ ਉੱਤੇ ਸੰਧਾ ਵਾਲੀਏ ਸਰਦਾਰ ਬਹੁਤ ਖੁਸ਼ ਸਨ। ਕਈ ਦਿਨ ਸੋਚਣ ਪਿੱਛੋਂ ਉਹਨਾਂ ਨੇ ਗੋਦ ਬਣਾਈ। ਉਸ ਦਾ ਇੱਕ ਹਿੱਸਾ ਉਹਨਾਂ ਦੀ ਮਰਜ਼ੀ ਮੁਤਾਬਕ ਪੂਰਾ ਹੋ ਗਿਆ ਸੀ। ਅਗਲੇ ਦਿਨ ਉਹ ਲਾਹੌਰ ਆ ਪੁੱਜੇ। ਰਾਜਾ ਧਿਆਨ ਸਿੰਘ ਆਪਣੇ ਥਾਂ ਸ਼ੇਰ ਸਿੰਘ ਦੇ ਕਤਲ ਦੀ ਖਬਰ ਉਡੀਕ ਰਹਾ ਸੀ। ਸੰਧਾ ਵਾਲਿਆਂ ਨੂੰ ਖਾਲੀ ਮੁੜੇ ਵੇਖ ਕੇ ਉਹ ਕੁਝ ਹੈਰਾਨ ਹੋ ਗਿਆ। ਅਸਲੀ ਪੇਧਜਾਨਣ ਵਾਸਤੇ ਉਹ ਦੋਹਾਂ ਨੂੰ ਵੱਖਰੇ ਕਮਰੇ ਵਿੱਚ ਲੈ ਗਿਆ ਤਿੰਨੇ ਛਾਤਰ ਨਵੇਂ ਇਕੱਲੇ ਮਿਲ ਬੈਠੇ ਤਾਂ ਸਰਦਾਰ ਲਹਿਣਾ ਸਿੰਘ ਨੇ ਛੇਰ ਸਿੰਘ ਦਾ ਲਿਖਿਆ ਹੁਕਮ ਧਿਆਨ ਸਿੰਘ ਦੇ ਸਾਹਮਣੇ ਤਰ ਦਿੱਤਾ ਆਪਣੇ ਕਤਲ ਦਾ ਹੁਕਮ ਪੜ ਕੇ ਧਿਆਨ ਸਿੰਘ ਦਾ ਰੰਗ ਉੱਡ ਗਿਆ ਉਹ ਘਬਰਾ ਕੇ ਲਹਿਣਾ ਸਿੰਘ ਦੇ ਪੈਰਾਂ ਤੇ ਡਿੱਗ ਪਿਆ ਗੁਰੂ ਨਾਨਕ ਦੇ ਨਾਮ ਦਾ ਵਸਤਾ ਜੇ ਧਿਆਨ ਸਿੰਘ ਨੇ ਤਰਲਾ ਲਿਆ ਜਿਵੇਂ ਜਾਣ ਦਿਓ ਮੇਰੀ ਜਾਨ ਬਖਸ਼ ਦਿਓ ਜੰਮੂ ਛੱਡਿਆ ਮੈਂ ਪੰਜਾਬ ਵਿੱਚੋਂ 1 ਇੰਚ ਥਾਣਾ ਹੀ ਮੰਗਦਾ ਮੈਂ ਪਰਦੇਸ ਚਲਾ ਜਾਵਾਂਗਾ ਮੈਂ ਮੰਗ ਕੇ ਗੁਜ਼ਾਰਾ ਕਰ ਲਵਾਂਗਾ ਪਰ ਮੇਰੀ ਜਾਨ ਬਖਸ਼ ਦਿਓ ਅੱਛਾ ਅਸੀਂ ਤਾਂ ਫਿਰ ਵੀ ਰਹਿਮ ਕਰ ਜਾਵਾਂਗੇ ਪਰ ਤੁਹਾਤੋਂ ਕਦੇ ਨੇਕੀ ਨਹੀਂ ਸਰੀ ਨਾਲੇ ਜੇ ਅਸੀਂ ਤੁਹਾਨੂੰ ਜਾਨ ਦੇਈਏ ਤਾਂ ਸਾਡੇ ਬਚਾ ਦਾ ਕਿਹੜਾ ਰਸਤਾ ਹੋਵੇਗਾ ਲੈਣਾ ਸਿੰਘ ਨੇ ਹੁਕਮ ਵਾਲਾ ਕਾਈ ਸੰਭਾਲਦਿਆਂ ਕਿਹਾ ਸਰਦਾਰ ਲੈਣਾ ਸਿੰਘ ਜੀ ਧਾਨ ਸਿੰਘ ਨੇ ਆਪਣੇ ਆਪ ਤੇ ਕਾਬੂ ਪਾ ਕੇ ਕਿਹਾ ਮੌਤ ਅਲੀ ਵੇਖ ਕੇ ਮਸਾਹੀ ਹੁੰਦਾ ਦਿਲ ਟਿਕਾਣੀ ਹੋਇਆ ਮੈਂ ਤਾਂ ਸਦਾ ਹੀ ਤੁਹਾਡਾ ਦਾਸ ਹਾਂ ਤੁਹਾਡੀ ਇਸ ਨੇਕੀ ਨੂੰ ਤਾਂ ਮੇਰੀ ਔਲਾਦ ਵੀ ਨਹੀਂ ਭੁੱਲੇਗੀ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਸਾਡੇ ਸਾਂਝੇ ਦੁਸ਼ਮਣ ਤੋਂ ਕਿਵੇਂ ਬਚਾ ਜਾਵੇ ਮਹਾਰਾਜਾ ਸਿੰਘ ਨੇ ਨਾ ਤੁਹਾਨੂੰ ਛੱਡਣਾ ਹੈ ਨਾ ਮੈਨੂੰ ਪਰ ਅਸੀਂ ਇਕੱਲੇ ਕੀ ਕਰ ਸਕਦੇ ਹਾਂ ਲੈਣਾ ਸਿੰਘ ਨੇ ਮਜਬੂਰੀ ਪ੍ਰਗਟ ਕੀਤੀ ਤੁਸੀਂ ਇਕੱਲੇ ਕਿਉਂ ਹੋ ਮੈਂ ਤਨੋਂ ਮਨੋਂ ਤੁਹਾਡੇ ਨਾਲ ਹਾਂ ਜੋ ਹੁਕਮ ਦਿਹੋ ਮੈਂ ਕਰਨ ਨੂੰ ਤਿਆਰ ਹਾਂ ਧਿਆਨ ਸਿੰਘ ਨੇ ਛਾਤੀ ਠੋਕੇ ਕਿਹਾ ਉਹ ਮਹਾਰਾਜਾ ਹੈ ਤਾਂ ਤੁਸੀਂ ਵਜ਼ੀਰ ਕਾਨੂੰਨੀ ਤਾਕਤ ਤਾਂ ਸਾਰੀ ਤੁਹਾਡੀ ਹੀ ਹੈ ਨਾ ਤੁਸੀਂ ਸ਼ੇਰ ਸਿੰਘ ਦੇ ਕਤਲ ਦਾ ਹੁਕਮ ਲਿਖਦੇ ਹੋ ਪਿੱਛੋਂ ਅਸੀਂ ਨਾ ਤਾਂ ਗੋਲੀਆਂ ਵਾਂਗ ਰਗੜਿੰਦੇ ਫਿਰਿਏ ਕੰਮ ਸਭ ਅਸੀਂ ਕਰਦੇਾਂਗੇ ਤੇ ਸੰਭਾਲ ਤੁਸੀਂ ਲਿਓ ਪ੍ਰਮਾਣੇ ਲੋ ਮੈਂ ਸਭ ਕੁਝ ਲਿਖ ਦਿੰਦਾ ਧਿਆਨ ਸਿੰਘ ਨੇ ਲਿਖ ਦਿੱਤਾ ਸੰਧਾ ਵਾਲੀਏ ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕਰ ਦੇਣ ਖੂਨ maaf ਦਲੀਪ ਸਿੰਘ ਨੂੰ ਤਖਤੇ ਬਿਠਾਇਆ ਜਾਵੇਗਾ ਤੇ ਮੇਰੇ ਥਾਂ ਲੈਣਾ ਸਿੰਘ ਵਜ਼ੀਰ ਬਣੇਗਾ ਸੰਧਾ ਵਾਲਿਆਂ ਦੀਆਂ ਜ਼ਗੀਰਾਂ ਦੂਨੀਆ ਕਰ ਦਿੱਤੀਆਂ ਜਾਣਗੀਆਂ ਜੋ ਮਹਾਰਾਜ ਸ਼ੇਰ ਸਿੰਘ ਨੇ ਲਿਖਿਆ ਸੀ ਉਹਦਾ ਉਲਟ ਉਹਦਾ ਹੀ ਧਿਆਨ ਸਿੰਘ ਡੋਗਰੇ ਨੇ ਵੀ ਲਿਖ ਦਿੱਤਾ ਸੰਧਾਂਵਾਲੀਆਂ ਆਪਦੇ ਹੱਥ ਆਵੜ ਤੇ ਉਸੇ 15 ਸਤੰਬਰ ਦਾ ਇਕਰਾਰ ਸੰਧਾਂਵਾਲੀਆਂ ਨੇ ਧਿਆਨ ਸਿੰਘ ਨਾਲ ਕੀਤਾ ਤੇ ਫੌਜਾਂ ਦੀ ਹਾਜ਼ਰੀ ਲੈਣ ਵਾਸਤੇ ਕਿਹਾ 15 ਸਤੰਬਰ 1843 ਈਸਵੀ ਦਾ ਨਿਭਾਗਾ ਦੇ ਨਾਲ ਪਹੁੰਚਾ ਬਾਗਬਾਨਪੂਰੇ ਦੇ ਪਿਛਲੇ ਪਾਸੇ ਖੁੱਲੇ ਮੈਦਾਨ ਵਿੱਚ ਮਹਾਰਾਜਾ ਛੇਰ ਸਿੰਘ ਦਾ ਕੈਂਪ ਲੱਗਾ ਹੋਇਆ ਸੀ। ਥੋੜਾ ਹੀ ਦਿਨ ਚੜ੍ਹਿਆ ਸੀ ਜਾਂ ਸੰਧਾ ਵਾਲੀਏ ਆ ਪਹੁੰਚੇ। ਉਹਨਾਂ ਆਪਣੀ ਫੌਜ ਦਾ ਇੱਕ ਦਸਤਾ ਤੋਪਾਂ ਕੋਲ ਖਲਾ ਕਰ ਦਿੱਤਾ। ਮਹਾਰਾਜਾ ਛੇਰ ਸਿੰਘ ਆਪਣੇ ਖਾਸ ਤੰਬੂ ਵਿੱਚ ਬੈਠਾ ਸੀ। ਅਜੀਤ ਸਿੰਘ ਤੇ ਲਹਿਣਾ ਸਿੰਘ ਰਵਾ ਰਵੀ ਤੰਬੂ ਵਿੱਚ ਦਾਗ ਰੋਏ। ਰਵਾਜ ਅਨੁਸਾਰ ਲਹਿਣਾ ਸਿੰਘ ਨੇ ਮਹਾਰਾਜ ਅੱਗੇ ਨਜ਼ਰਾਨਾ ਧਰਿਆ। ਅਜੀਤ ਸਿੰਘ ਨੇ ਅੱਗੇ ਵਧ ਕੇ ਕਿਹਾ ਮਹਾਰਾਜ ਆਪ ਜੀ ਦੀ ਪੇਟਾ ਵਾਸਤੇ ਇਹ ਵਾਲੀਤੀ ਬੰਦੂਕ ਹਾਜ਼ਰ ਹੈ ਉਹਨੇ ਨਾਲੀ ਸਿੱਧੀ ਕਰਕੇ ਆਗਾਮਦਾਇ ਮਹਾਰਾਜਾ ਛੇਰ ਸਿੰਘ ਸੰਧਾ ਵਾਲੀਆਂ ਤੇ ਪੂਰੀ ਤਰ੍ਹਾਂ ਵਿਸਿਆ ਹੋਇਆ ਸੀ ਉਹਨੇ ਬੰਦੂਕ ਫੜਨ ਵਾਸਤੇ ਸੱਜਾ ਹੱਥ ਆਗਾਮਦਾਇ ਉਹ ਬੰਦੂਕ ਘੋੜੇ ਵਾਲੀ ਸੀ ਅਜੀਤ ਸਿੰਘ ਨੇ ਪਿੱਛੋਂ ਹੀ ਘੋੜਾ ਦਬਾ ਦਿੱਤਾ ਗੋਲੀ ਮਹਾਰਾਜਾ ਛੇਰ ਸਿੰਘ ਦੇ ਸੱਜੇ ਮੰਮੇ ਵਿੱਚ ਲੱਗੀ ਛੇਰ ਸਿੰਘ ਕੁਰਸੀਆਂ ਥੱਲੇ ਉਲਰ ਪਿਆ ਸਰਦਾਰ ਬੁੱਧ ਸਿੰਘ ਮਹਿਰਾ ਮਹਾਰਾਜੇ ਦੇ ਪਿਛਲੇ ਪਾਸੇ ਖਲਾਚੌਰ ਕਰ ਰਿਆ ਸੀ ਉਹ ਤਲਵਾਰ ਧੂ ਕੇ ਅਜੀਤ ਸਿੰਘ ਵੱਲੇ ਵਧਿਆ ਪਰ ਕੋਲ ਖਲੇ ਸੰਧਾ ਵਾਲਿਆਂ ਦੇ ਇੱਕ ਸਪਾਹੀ ਨੇ ਉਹਦੀ ਛਾਤੀ ਵਿੱਚ ਸੰਗੀਨ ਖੋਪ ਦਿੱਤੀ ਬੁੱਧ ਸਿੰਘ ਤੇ ਮਹਾਰਾਜਾ ਛੇਰ ਸਿੰਘ ਦੇ ਸਿਰ ਲਾ ਲੈ ਗਏ 2 ਸਾਲ 7 ਮਹੀਨੇ ਤੇ 22 ਦਿਨ ਰਾਜ ਕਰਨ ਪਿਛੋਂ ਜਵਾਨ ਉਮਰੇ ਹੀ ਮਹਾਰਾਜਾ ਛੇਰ ਸਿੰਘ ਖਾਣਾ ਜੰਗੀ ਦਾ ਸ਼ਿਕਾਰ ਹੋ ਗਿਆ ਮਹਾਰਾਜਾ ਛੇਰ ਸਿੰਘ ਦਾ ਸਿਰ ਨੇਜੇ ਤੇ ਟੰਗੀ ਸੰਧਾ ਵਾਲੀਏ ਬਾਹਰ ਨਿਕਲੇ ਆਪਣੀ ਫੌਜ ਨੂੰ ਸੰਭਾਲ ਕੇ ਉਹ ਕਿਲੇ ਨੂੰ ਹੋ ਤਰੇ ਥੋੜੀ ਦੂਰ ਗਏ ਤਾਂ ਅੱਗੇ ਮਹਾਰਾਜਾ ਛੇਰ ਸਿੰਘ ਦਾ ਵੱਡਾ ਪੁੱਤਰ ਟਿੱਕਾ ਪ੍ਰਤਾਪ ਸਿੰਘ ਨਜ਼ਰੀ ਪੈ ਗਿਆ ਲੈਣਾ ਸਿੰਘ ਤਲਵਾਰ ਧੂਕੇ ਉਹਦੇ ਵੱਲ ਵਧਿਆ ਪ੍ਰਤਾਪ ਸਿੰਘ 8 ਕੁ ਸਾਲ ਦਾ ਬੜਾ ਖੂਬਸੂਰਤ ਬੱਚਾ ਸੀ ਉਹ ਲੈਣਾ ਸਿੰਘ ਦੇ ਪੈਰਾਂ ਤੇ ਟਹਿ ਪਿਆ ਪਰ ਪੱਥਰ ਦੇਣ ਲੈਣਾ ਸਿੰਘ ਨੇ ਉਸ ਮਾਸੂਮ ਉੱਤੇ ਵੀ ਰਹਿਮ ਨਾ ਕੀਤਾ ਤਲਵਾਰ ਨਾਲ ਉਸ ਦਾ ਸਿਰ ਲਾ ਕੇ ਉਹਨੇ ਨਿੱਜੇ ਤੇ ਟੰਗ ਲਿਆ ਮਹਾਰਾਣੀ ਚੰਦਕੌਰ ਤੇ ਬੀਬੀ ਨਾਨਕੀ ਦਾ ਬਦਲਾ ਲੈ ਲਿਆ ਗਿਆ ਇਹ ਨਾਰੇ ਲਾਉਂਦੇ ਸੰਧਾ ਵਾਲੀਏ ਕਿਲੇ ਕੋਲ ਜਾ ਪੁੱਜੇ ਕਿਲੇ ਦੇ ਬੂਹੇ ਅੱਗੇ ਰਾਜਾ ਧਿਆਨ ਸਿੰਘ ਮਿਲ ਗਿਆ ਲੈਣਾ ਸਿੰਘ ਨੇ ਉਹਦੇ ਨਾਲ ਹੱਥ ਮਲਾਇਆ ਕਿਹਾ ਰਾਜਾ ਸਾਹਿਬ ਅਸਾਂ ਆਪਣਾ ਕੰਮ ਮੁਕਤਾ ਦਿੱਤਾ ਹੈ ਹੁਣ ਚਲੋ ਕਿਲੇ ਵਿੱਚ ਤੇ ਬਾਕੀ ਦਾ ਕੰਮ ਪੂਰਾ ਕਰੋ। ਧਿਆਨ ਸਿੰਘ ਨੂੰ ਬਾਹੋਂ ਫੜ ਕੇ ਸਰਦਾਰ ਲਹਿਣਾ ਸਿੰਘ ਕਿਲੇ ਵਿੱਚ ਦਾਖਲ ਹੋਇਆ। ਸੰਧਾਂ ਵਾਲਿਆਂ ਦੀ ਫੌਜ ਕਿਲੇ ਦਾ ਬੂਹਾ ਮੱਲ ਖੜੀ। 5000 ਫੌਜ ਸੰਧਾਂ ਵਾਲਿਆਂ ਪਹਿਲਾਂ ਹੀ ਕਿਲੇ ਵਿੱਚ ਦਾਖਲ ਕਰ ਛੱਡੀ ਸੀ। ਲਹਿਣਾ ਸਿੰਘ ਤੇ ਧਿਆਨ ਸਿੰਘ ਅੱਗੇ-ਅੱਗੇ ਸ਼ਾਹੀ ਮਹਿਲ ਵੱਲ ਤੁਰੇ ਜਾ ਰਹੇ ਸਨ। ਗਿਆਨੀ ਗੁਰਮੁਖ ਸਿੰਘ ਤੇ ਅਜੀਤ ਸਿੰਘ ਦੋਵੇਂ ਮਗਰ-ਮਗਰ ਸਨ। ਸ਼ੀਸ਼ਮੈਲ ਦੀ ਬਾਹਰਲੇ ਦੂੜੀ ਕੋਲ ਪਹੁੰਚੇ ਤਾਂ ਲੈਣਾ ਸਿੰਘ ਨੇ ਗੱਲ ਛੇੜੀ ਰਾਜਾ ਸਾਹਿਬ ਹੁਣ ਰਾਜ ਪ੍ਰਬੰਧ ਕਿਵੇਂ ਹੋਵੇਗਾ ਤਖਤ ਤੇ ਕੌਣ ਬੈਠੇਗਾ ਦਲੀਪ ਸਿੰਘ ਧਿਆਨ ਸਿੰਘ ਨੇ ਛੋਟਾ ਜਿਹਾ ਉੱਤਰ ਦਿੱਤਾ ਅੱਧੇ ਵਜ਼ੀਰ ਕੌਣ ਬਣੇਗਾ ਲੈਣਾ ਸਿੰਘ ਨੇ ਦੂਸਰਾ ਸਵਾਲ ਕੀਤਾ ਸਰਦਾਰ ਲੈਣਾ ਸਿੰਘ ਜੀ ਇਹ ਮਸਲਾ ਬਹੁਤ ਸੋਚਣ ਵਾਲਾ ਹੈ ਆਪ ਵਜਾਰਤ ਦਾ ਕੰਮ ਨਹੀਂ ਸੰਭਾਲ ਸਕੋਗੇ हां ਜਗੀਰਾ ਵਾਦਾ ਦਿੱਤੀਆਂ ਜਾਣ ਗਿਆ ਪੰਥ ਦੇ ਭਲੇ ਖਾਤਰ ਬਾਜ਼ਾਰਤ ਦਾ ਭਾਰ ਮੈਨੂੰ ਹੀ ਚੁਕਣਾ ਪਵੇਗਾ ਧਿਆਨ ਸਿੰਘ ਨੇ ਹੰਕਾਰ ਵਿੱਚ ਆ ਕੇ ਉੱਤਰ ਦਿੱਤਾ ਸੰਸਕ੍ਰਿਤੀ ਦਾ ਇੱਕ ਅਖਾਣ ਹੈ ਵਿਨਾਸ਼ ਕਾਲੇ ਵਿਪਰੀਤ ਬੁੱਧੀ ਨਾਸ ਦਾ ਸਮਾਂ ਆਉਂਦਾ ਹੈ ਤਾਂ ਮਤ ਮਰੀ ਜਾਂਦੀ ਹੈ ਸੋ ਆਖਰੀ ਸਮਾਂ ਆ ਪਹੁੰਚਿਆ ਕਰਕੇ ਧਿਆਨ ਸਿੰਘ ਸੰਦਾ ਵਾਲਿਆਂ ਦੇ ਚਾਲ ਨੂੰ ਸਮਝ ਨਾ ਸਕਿਆ ਇਹ ਸੁਣ ਕੇ ਕੋਲੋਂ ਗਿਆਨੀ ਗੁਰਮukh ਸਿੰਘ ਨੇ ਕਿਹਾ ਰਾਜਾ ਜੀ ਫਲਾਇ ਕਿੱਧਰ ਦਾ ਨਿਆਇ ਜੇ ਕੜਾਏਗਾ ਨਵਾਂ ਲਾਉਣਾ ਹੈ ਤਾਂ ਕਟਛਾ ਪੁਰਾਣਾ ਕਿਉਂ ਰਹਿਣ ਦਿੱਤਾ ਜਾਵੇ ਅਰਥ ਸਾਫ਼ ਸੀ ਕਿ ਜੇ ਮਹਾਰਾਜਾ ਨਵਾਂ ਬੰਨਣਾ ਹੈ ਤਾਂ ਮਜੀਰ ਪੁਰਾਣਾ ਕਿਉਂ ਰਹੇ ਗਬਰੂ ਅਜੀਤ ਸਿੰਘ ਨੇ ਪਿੱਛੋਂ ਗੋਲੀ ਮਾਰ ਕੇ ਧਿਆਨ ਸਿੰਘ ਨੂੰ ਉੱਥੇ ਹੀ ਟੇਰ ਕਰ ਦਿੱਤਾ ਚੰਦ ਮਿੰਟ ਤੜਫਕੇ ਧਿਆਨ ਸਿੰਘ ਨੇ ਪ੍ਰਾਨ ਤਿਆਗ ਦਿੱਤੇ ਉਸੇ ਵੇਲੇ ਬਾਲਕ ਦਲੀਪ ਸਿੰਘ ਨੂੰ ਲਿਆਂਦਾ ਗਿਆ ਗਿਆਨੀ ਗੁਰਮਖ ਸਿੰਘ ਨੇ ਧਿਆਨ ਸਿੰਘ ਦੇ ਲਹੂ ਨਾਲ ਦਲੀਪ ਸਿੰਘ ਨੂੰ ਰਾਜ ਤਿਲਕ ਦਿੱਤਾ ਦਲੀਪ ਸਿੰਘ ਦੇ ਮਹਾਰਾਜਾ ਤੇ ਲੈਣਾ ਸਿੰਘ ਦੇ ਵਜ਼ੀਰ ਹੋਣ ਦਾ ਐਲਾਨ ਕਰ ਦਿੱਤਾ ਗਿਆ ਲੋ ਜੀ ਅੱਜ ਉਹ ਲੈ ਆਏ ਨਹੀਂ ਦਿਹਾੜੀ ਲੈ ਕੇ ਹਾਜ਼ਰ ਹੋਏ ਆ ਅਗਲਾ ਦਿਹਾੜੀ ਲੈ ਕੇ ਕੱਲ ਨੂੰ ਹਾਜ਼ਰ ਹੋਵਾਂਗੇ ਤੁਸੀਂ ਵੇਖੋਗੇ ਕਿੰਦਾ ਧਿਆਨ ਸਿੰਘ ਰਾਜ ਭਾਗ ਦੀ ਆਸ ਲਈ ਬੈਠਾ ਸੀ ਰਾਜਾ ਬੰਦੇ ਲਾਲਚ ਵਿੱਚ ਮਹਾਰਾਜਾ ਬੰਦੇ ਲਾਲਚ ਵਿੱਚ ਉਸਨੇ ਸ਼ਾਹੀ ਖਾਨਦਾਨ ਮਹਾਰਾ ਰਣਜੀਤ ਸਿੰਘ ਦਾ ਸਾਰਾ ਪਰਿਵਾਰ ਖੇਰੂ ਖੇਰੂ ਕਰ ਦਿੱਤਾ ਇੱਕ ਇੱਕ ਜੀ ਦਾ ਕਤਲ ਕਰ ਦਿੱਤਾ ਸਾਰੇ ਸ਼ਹਿਜ਼ਾਦਿਆਂ ਨੂੰ ਬੜੀ ਬਹਿਰਮੀ ਨਾਲ ਮਾਰਿਆ ਤੇ ਐਂਡ ਤੇ ਆਪ ਵੀ ਉਸੇ ਹੀ ਰਣਨੀਤੀ ਦਾ ਸ਼ਿਕਾਰ ਹੋਇਆ ਬਹਿਰਮੀ ਦਾ ਸ਼ਿਕਾਰ ਹੋ ਕੇ ਮਰ ਗਿਆ ਕੁਝ ਵੀ ਨਹੀਂ ਲੈ ਕੇ ਗਿਆ ਨਾਲ ਫਰ ਇਥੇ ਖਾਲਸਾ ਰਾਜ ਦੇ ਪੱਲੇ ਵੀ ਕੁਝ ਨਹੀਂ ਛੱਡਿਆ ਉਸਨੇ ਬੜੀ ਕੂੜ ਨੀਤੀ ਨਾਲ ਉਸਨੇ ਖਾਲਸਾ ਰਾਜ ਨੂੰ ਖਤਮ ਕੀਤਾ ਡੋਗਰਿਆਂ ਦੀ ਵਿਧਿਆ ਅਜੇ ਅੱਗੇ ਹੋਰ ਵੀ ਧਿਆਏ ਨੇ ਜਿੱਥੇ ਅੱਗੇ ਉਸਦਾ ਪੁੱਤਰ ਵੀ ਹੈ ਉਸਦੇ ਭਰਾ ਵੀ ਅੱਗੇ ਹੋਰ ਚੱਲਣਗੇ ਜੀ ਜੋ ਉਹਨਾਂ ਨੇ ਗਦਾਰੀਆਂ ਕੀਤੀਆਂ ਨੇ ਤੇ ਅਗਲਾ ਦਾ ਲੈ ਕੇ ਕੱਲ ਨੂੰ ਹਾਜ਼ਰ ਹੋਵਾਂਗੇ ਇਤਿਹਾਸ ਪੜਦਿਆਂ ਸੁਣਦਿਆਂ ਸਮਾਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾ ਹਾਂ ਜਿੰਦੀਆਂ ਨੇ ਹੋਈਆਂ ਹੋਣਗੀਆਂ ਗੁਰੂ ਸਾਹਿਬ ਬਖਸ਼ਣਹਾਰ ਨੇ ਸਿੰਘ ਨੂੰ ਸਹੀ ਇਤਿਹਾਸ ਪੜਨ ਸੁਣਸਰਾਉਣ ਦੀ ਸੋਝੀ ਬਖਸ਼ਣ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ